ਸਾਡੇ ਕਿਰਤ ਮੰਤਰੀ ਹੈਰੀ ਬੈਂਸ ਅਨਾਉਂਸ ਕਰ ਗਏ ਵੀ ਮੈਂ ਸਿਆਸਤ ਛੱਡ ਦਿੱਤੀ। ਡੈਮੋਕ੍ਰੈਟ ਜਿਹੜੇ ਕੈਬਨਿਟ ਮਿਨਿਸਟਰਸ ਨੇ, ਲਗਾਤਾਰ ਮਤਲਬ ਖਬਰਾਂ ਆ ਰਹੀਆਂ ਇਹ ਸਰੀ ਵਿਕਟੋਰੀਆ ਦੇ ਵਿੱਚ ਕਿ ਅਨਾਉਂਸਮੈਂਟ ਕੀਤੀਆਂ ਜਾ ਰਹੀਆਂ ਕਿ ਅਗਲੀ ਇਲੈਕਸ਼ਨ ਦੇ ਵਿੱਚ ਇਹ ਜਿਹੜੀ ਫਾਲ ਦੇ ਵਿੱਚ ਹੋਣੀ ਆ, ਉਹਦੇ ਵਿੱਚ ਨਹੀਂ ਜਾ ਰਹੇ। ਸੋ ਇਹ ਹੈਰੀ ਬੈਂਸ ਜਿਹਦਾ ਜ਼ਿਕਰ ਕੀਤਾ, ਬਰੂਸ ਰਾਲਸਟਨ ਤੇ ਰੌਬ ਫਲੈਮਿੰਗ, ਤਿੰਨੇ ਬਹੁਤ ਵੱਡੇ ਨਾਂ BC NDP ਦੇ ਵਿੱਚ, ਕੋਈ ਛੋਟੇ ਨਾਂ ਨਹੀਂ, ਬਹੁਤ ਵੱਡੇ ਨਾਂ ਇਹ ਸਿਆਸਤ ਛੱਡ ਗਏ ਆ। ਇਹ ਸਾਰੇ ਜਿਹੜੇ ਤਿੰਨੋਂ ਹੀ ਸੀਗੇ, ਬਰੂਸ ਰਾਲਸਟਨ, ਰੌਬ ਫਲੈਮਿੰਗ ਤੇ ਹੈਰੀ ਬੈਂਸ, 2005 ਦੇ ਵਿੱਚ ਪਹਿਲੀ ਵਾਰੀ ਇੱਥੇ ਆਏ ਸੀ ਤੇ ਹੁਣ ਇੱਦਾਂ ਲੱਗਦਾ ਜਦੋਂ ਸਲਾਹ ਨਾਲ ਹੀ ਚੱਲੇ ਹੁਣ ਵੀ ਹੁਣ ਟਾਈਮ ਹੋ ਗਿਆ ਤੇ ਹੁਣ ਚਲੀਏ। ਵੀਰਵਾਰ, ਮਾਫੀ ਚਾਹੁੰਦੇ ਹਾਂ, 19 ਅਕਤੂਬਰ ਨੂੰ ਜਿਹੜੀ ਹੋਣੀ ਆ ਇਲੈਕਸ਼ਨ, ਉਹਦੇ ਵਿੱਚ ਇਹ ਪਾਰਟੀਸਪੇਟ ਨਹੀਂ ਕਰ ਰਹੇ। ਤਿੰਨੋਂ ਮਿਨਿਸਟਰ ਜਿਹੜੇ ਨੇ, ਇਹਨਾਂ ਨੇ ਜਿਹੜੇ ਇਹਨਾਂ ਦੇ ਨਾਲ ਘੱਟੋ ਘੱਟ 8 ਹੋਰ ਇਹ ਰਲਾ ਕੇ MLA ਨੇ ਜਿਹੜੇ ਕਹਿੰਦੇ ਆ ਵੀ ਅਸੀਂ ਅਗਲੀ ਇਲੈਕਸ਼ਨ ਦੇ ਵਿੱਚ ਅਸੀਂ ਨਹੀਂ ਆ ਰਹੇ। ਤੇ ਇਹ ਜਿਹੜੇ ਇੱਕ ਵੱਡਾ ਫੈਸਲਾ ਆ ਦਰਅਸਲ ਇਹਨਾਂ ਸਾਰਿਆਂ ਦਾ ਹੀ। ਤੇ ਹੁਣ ਇਹਦਾ NDP ਨੂੰ ਨੁਕਸਾਨ ਹੁੰਦਾ ਜਾਂ ਕੀ ਗੱਲਬਾਤ ਹੁੰਦੀ ਹੈ, ਬਾਅਦ ਦੀ ਗੱਲ ਆ, ਪਰ ਜਿਹੜੇ ਇਹਨਾਂ ਨੂੰ ਦੱਸਿਆ ਗਿਆ ਪਹਿਲਾਂ ਮਤਲਬ ਇਸ ਗੱਲਬਾਤ ਬਾਰੇ ਕਿ ਪਬਲਿਕ ਦੇ ਵਿੱਚ ਜਾ ਰਹੇ ਆਪਣੇ ਫੈਸਲੇ ਨੂੰ ਲੈ ਕੇ, ਜਿਵੇਂ ਡੈਲਾ ਮੈਟੀਆ ਆ, ਉਹਨਾਂ ਨੇ ਅਨਾਉਂਸ ਕੀਤਾ ਆ ਪਹਿਲਾਂ ਦੱਸ ਕੇ ਕਿ ਉਹ ਵੀ ਨਹੀਂ ਆ ਰਹੇ। ਇੱਧਰਲੇ ਪਾਸੇ ਕਿ ਜਿਹੜੀ ਐਪਲੀਕੇਸ਼ਨ ਆ ਉਹਨਾਂ ਕੈਂਡੀਡੇਟਸ ਦੇ ਲਈ ਕਿ ਨਾ ਤਿੰਨ ਰਾਈਡਿੰਗਸ ਦੇ ਲਈ ਜਿਹੜਾ ਇਹਨਾਂ ਨੇ ਜਾਣਕਾਰੀ ਦਿੱਤੀ ਆ ਕਿ ਉਹ ਪਹਿਲਾਂ ਦਿੱਤੀਆਂ ਗਈਆਂ। ਹੁਣ ਕਿਉਂਕਿ ਸਮਾਂ ਥੋੜ੍ਹਾ ਆ ਤੇ ਇਹਦੇ ਵਿੱਚ ਫੈਸਲਾ ਤਾਂ ਕੋਈ ਨਾ ਕੋਈ ਕੀਤਾ ਜਾਊਗਾ ਕਿ ਇਹਨਾਂ ਤੋਂ ਬਾਅਦ ਇੱਥੇ ਕਿਹੜਾ ਉਮੀਦਵਾਰ ਆਉਂਦਾ ਆ। ਸੋ ਤਿੰਨ ਇਹ ਜਿਹੜੇ ਮਿਨਿਸਟਰ ਤੇ ਜਿਹੜੇ ਇਹਨਾਂ ਨੇ ਬਾਕੀ ਜਿਹੜੇ ਇਹਨਾਂ ਦੇ ਰਲ ਰਲ ਕੇ ਜਿਹੜੇ NDP ਦੀ ਹੁਣ ਜਿਹੜੀ ਕੈਂਪੇਨ ਡਾਇਰੈਕਟਰ ਆ ਮੈਰੀਆ ਡੈਲਾਮੈਟੀਆ, ਉਹਨਾਂ ਨੇ ਇਹ ਕਿਹਾ ਆ ਕਿ ਇਹਨਾਂ ਦਾ ਡਿਸੀਜਨ ਜਿਹੜਾ ਆ ਉਹ ਨਵੇਂ ਜਿਹੜੀਆਂ ਵੋਇਸਸ ਨੇ ਪਾਰਟੀ ਦੇ ਵਿੱਚ ਲਿਆਉਣ ਦੇ ਲਈ ਮਦਦ ਕਰੂਗਾ। ਇਹਨਾਂ ਨੇ ਪਹਿਲਾਂ ਇਹਨਾਂ ਨੂੰ ਦੱਸਿਆ, ਫਿਰ ਪ੍ਰੀਮੀਅਰ ਨੂੰ ਦੱਸਿਆ ਗਿਆ ਤੇ ਹੁਣ ਇਹਨਾਂ ਦੀ ਕੈਂਪੇਨ ਰਨ ਕਰਨ ਵਾਲੀ ਇਹਨਾਂ ਦੇ ਲਈ ਵੀ ਕਿਤੇ ਨਾ ਕਿਤੇ ਸਮੱਸਿਆ ਆਊਗੀ। ਹੈਰੀ ਬੈਂਸ ਅਸੀਂ ਸਾਰੇ ਜਾਣਦੇ ਹਾਂ, ਸਰੀ ਨਿਊਟਨ ਦੇ ਵਿੱਚ ਬੜੇ ਲੰਬੇ ਸਮੇਂ ਤੋਂ 5 ਵਾਰੀ MLA ਬਣੇ ਨੇ। ਹੈਰੀ ਬੈਂਸ ਪਿੰਡ ਇਹਨਾਂ ਦਾ ਹਰਦਾਸਪੁਰ ਫਗਵਾੜੇ ਦੇ ਨੇੜੇ, ਉੱਥੇ ਫਗਵਾੜੇ ਪੜ੍ਹੇ ਨੇ, ਜ਼ਿਲ੍ਹਾ ਕਪੂਰਥਲਾ ਦੇ ਵਿੱਚ। 71 ਦੇ ਵਿੱਚ ਇੱਥੇ ਮੂਵ ਕਰ ਗਿਆ ਇਹ। ਇੱਥੇ ਆ ਕੇ ਫਿਰ ਇਹ ਇਹਨਾਂ ਨੇ ਪਹਿਲਾਂ ਕੰਮ ਕੀਤਾ, ਜਿੱਦਾਂ ਇਹਨਾਂ ਦੇ ਦੱਸਣ ਅਨੁਸਾਰ ਜਾਂ ਅਸੀਂ ਸਾਰੇ ਜਾਣਦੇ ਹਾਂ ਲਗਭਗ ਕਿੱਦਾਂ ਇਹਨਾਂ ਨੇ ਸਟਰਗਲ ਕੀਤੀ, ਮਿੱਲਾਂ ਦੇ ਵਿੱਚ ਕੰਮ ਕੀਤਾ। ਔਰ ਉੱਥੇ ਅਕਸਰ ਇਹ ਗੱਲਬਾਤ ਇਹ ਸੁਣਾਉਂਦੇ ਹੁੰਦੇ ਆ ਜਾਂ ਅਸੀਂ ਜਾਣਦੇ ਹਾਂ ਵੀ ਉਹ ਸਮਾਂ ਵੀ ਹੁੰਦਾ ਸੀ ਜਦੋਂ ਇਹ ਕਹਿੰਦੇ ਸੀ ਕਿ ਨਾ ਇੰਡੀਅਨਸ ਦੇ ਫੂਡ ਦੇ ਵਿੱਚੋਂ ਸਮੈਲ ਆਉਂਦੀ ਆ, ਲੰਚ ਰੂਮ ਸ਼ੇਅਰ ਕਰਨ ਦੇ ਵਿੱਚ ਵੀ ਵਿਤਕਰਾ ਕੀਤਾ ਜਾਂਦਾ ਸੀ, ਇਹਨਾਂ ਨੂੰ ਆਸੇ-ਪਾਸੇ ਕੀਤਾ ਜਾਂਦਾ ਸੀ। ਤੇ ਉਹ ਕਿਰਤ ਕਰਨ ਵਾਲਾ ਵਿਅਕਤੀ ਜਦੋਂ ਫਿਰ ਇੱਥੇ ਆ ਕੇ ਕੈਨੇਡਾ ਉਹਨਾਂ ਨੂੰ ਮੌਕਾ ਦਿੰਦਾ ਤੇ ਉਹ ਕਿਰਤ ਮੰਤਰੀ ਬਣਦਾ ਇੱਥੋਂ ਦਾ। ਇਹ ਸਿਰਫ ਨਾ ਹੈਰੀ ਬੈਂਸ ਦੇ ਲਈ ਸਗੋਂ ਕਿਸੇ ਵੀ ਪਾਰਟੀ ਤੋਂ ਉੱਪਰ ਉੱਠ ਕੇ ਸਾਰੇ ਪੰਜਾਬੀਆਂ ਦੇ ਲਈ ਇੱਕ ਬਹੁਤ ਮਾਣ ਵਾਲੀ ਗੱਲ ਸੀ, ਹੁਣ ਵੀ ਆ। ਤੇ ਇਹ ਆਪਣੇ ਆਪ ਦੇ ਵਿੱਚ ਇੱਕ ਇਤਿਹਾਸ ਦੇ ਵਿੱਚ ਜਿਹੜੀ ਗੱਲ ਦਰਜ ਕੀਤੀ ਗਈ ਆ। ਦੋਵੇਂ ਗੱਲਾਂ ਨੇ। ਕੁਝ ਲੋਕ ਇਸ ਗੱਲ ਨੂੰ ਕਹਿ ਰਹੇ ਵੀ ਹਜੇ ਜਾਣਾ ਨਹੀਂ ਚਾਹੀਦਾ ਇਹਨਾਂ ਨੂੰ, 71 ਈਅਰ ਓਲਡ ਨੇ, 71 ਸਾਲ ਉਮਰ ਆ, ਵੀ ਕੋਈ ਐਡੀ ਗੱਲਬਾਤ ਨਹੀਂ ਹੈ। ਜਦੋਂ ਤੁਸੀਂ ਜੋ ਬਾਈਡਨ ਸਾਡੇ ਗੁਆਂਢੀ ਮੁਲਕ ਦੇ ਵਿੱਚ ਰਾਸ਼ਟਰਪਤੀ ਵੱਲ ਦੇਖਦੇ ਆ, ਡੋਨਲਡ ਟਰੰਪ ਵੱਲ ਦੇਖਦੇ ਆ, ਵੀ ਇਹਨਾਂ ਨੂੰ ਹਜੇ ਰਹਿਣਾ ਚਾਹੀਦਾ ਸੀ। ਪਰ ਦੂਜਾ ਇਹ ਲੱਗਦਾ ਵੀ ਠੀਕ ਆ, ਜਿਵੇਂ ਉਹ ਕਿ ਮੇਲਾ ਭਰਿਆ ਹੀ ਛੱਡ ਦੇਣਾ ਚਾਹੀਦਾ ਹੁੰਦਾ, ਇੱਕ ਮਾਣ ਇੱਕ ਇੱਜ਼ਤ ਅਹੁਦੇ ਦੇ ਉੱਤੇ ਪਹੁੰਚ ਕੇ ਜਿੱਥੇ ਤੱਕ ਜਾ ਸਕਦੇ ਸੀ ਉਸ ਤਰੀਕੇ ਦੇ ਨਾਲ, ਜਿਸ ਤਰੀਕੇ ਦੇ ਨਾਲ ਇਹ ਜਾ ਰਹੇ ਆ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਆ ਕਿ ਸਿਰਫ ਅਹੁਦੇ ਮਹੱਤਵਪੂਰਨ ਨਹੀਂ ਹੁੰਦੇ, ਬਹੁਤ ਕੁਝ ਹੋਰ ਵੀ ਮਹੱਤਵਪੂਰਨ ਤੁਹਾਡੇ ਜੀਵਨ ਦੇ ਵਿੱਚ ਹੁੰਦਾ ਆ ਤੇ ਇਹਦੀ ਇੱਕ ਮਿਸਾਲ ਇਹਨਾਂ ਨੇ ਆਪਣੇ ਆਪ ਦੇ ਵਿੱਚ ਕਾਇਮ ਕੀਤੀ ਆ। ਸੋ ਦੂਜੀ ਹੈਗਾ ਆ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ ਹੋਰ ਲੋਕ ਇੱਥੇ ਆਉਂਦੇ ਆ ਜਾਂ ਕਿਸ ਕਿਸਮ ਦੀਆਂ ਸਮੀਕਰਨਾਂ ਬਣਦੀਆਂ ਆ, ਉਹ ਵੀ ਦੇਖਣ ਵਾਲੀ ਗੱਲ ਹੋਊਗੀ। ਤੇ ਨਵਾਂ ਜਿਹੜਾ ਕਿਸਮ ਦੇ ਲੋਕ ਜਿਹੜੇ ਕੁਦਰਤੀ ਤੌਰ ਦੇ ਉੱਤੇ ਆਉਣਗੇ, ਉਹ ਆਪਣੇ ਹਿਸਾਬ ਦੇ ਨਾਲ ਕੰਮ ਕਰਨਗੇ। ਪਰ ਇਹ ਇਕੱਠੇ ਇਹਨਾਂ ਦਾ ਜਾਣਾ, ਜਿਹੜੇ ਰੌਬ ਫਲੈਮਿੰਗ ਨੇ, ਜਿਹੜੇ ਟਰਾਂਸਪੋਰਟੇਸ਼ਨ ਮਿਨਿਸਟਰ ਵਿਕਟੋਰੀਆ ਤੋਂ ਉੱਥੇ MLA ਬਣਦੇ ਰਹੇ ਆ ਤੇ ਲਗਾਤਾਰ ਇੱਧਰਲੇ ਪਾਸੇ ਉਹਨਾਂ ਦੇ ਫੈਸਲੇ ਸੀਗੇ, ਵੱਖ-ਵੱਖ ਕਿਹੜੇ ਸਮਿਆਂ ਦੇ ਵਿੱਚੋਂ ਇਹਨਾਂ ਨੇ ਕੰਮ ਕੀਤਾ ਔਰ ਲਗਾਤਾਰ ਇਹ ਲੋਕ ਜਿੱਤੇ ਨੇ। ਸੋ NDP ਦੇ ਵਿੱਚ ਇਸ ਵੇਲੇ ਇਹਨਾਂ ਦਾ ਜਾਣਾ ਜਿਹੜਾ ਔਰ ਭਾਵੇਂ ਬਰੂਸ ਰਾਲਸਟਨ ਆ, BC NDP ਦੇ ਵਿੱਚ ਇਹਨਾਂ ਨੇ ਸਰਵ ਕੀਤਾ ਕਈ ਵੱਖ-ਵੱਖ ਅਹੁਦਿਆਂ ਦੇ ਉੱਤੇ। 2005 ਦੇ ਵਿੱਚ ਜਦੋਂ ਇਹ ਚੁਣੇ ਗਏ ਆ, ਉਹਨਾਂ ਤੋਂ ਬਾਅਦ ਕਿਸੇ ਵੇਲੇ ਪਹਿਲੇ ਅਹੁਦਿਆਂ ਦੇ ਉੱਤੇ ਰਹੇ ਆ, ਪਰ ਹੁਣ ਜਦੋਂ ਇੱਥੋਂ ਜਾ ਰਹੇ ਆ ਤੇ ਇਹ ਜਿਹੜੀ ਆਪਣੇ ਆਪ ਦੇ ਵਿੱਚ ਇੱਕ ਮਹੱਤਵਪੂਰਨ ਗੱਲ ਆ। ਕਿੰਨਾ ਕੁ ਇਹਦਾ ਅਸਰ NDP ਉਹਨਾਂ ਦੇ ਲਈ ਤਾਂ ਠੀਕ ਆ, ਪਰ NDP ਦੇ ਉੱਤੇ ਇਹਦਾ ਕੀ ਅਸਰ ਪੈਂਦਾ, ਇਹ ਆਪਣੇ ਆਪ ਦੇ ਵਿੱਚ ਜਿਹੜੀ ਦੇਖਣ ਵਾਲੀ ਗੱਲ ਹੋਊਗੀ। ਬਹੁਤ ਸਾਰੇ ਲੋਕ ਇਸ ਵੇਲੇ ਕੈਟਰੀਨ ਕੌਨਰੋਏ, ਡਗ ਰਟਲੇ, ਜੈਨੀਫਰ ਰਾਈਸ, ਕੈਟਰਿਨ ਚੈਨ, ਫਿਨ ਡੌਨਲੇ, ਮੁਰੇ ਰੈਂਕਿਨ, ਇਹ ਸਾਰੇ ਇਸ ਵਾਰੀ NDP ਦੇ ਵਿੱਚ ਚੋਣ ਨਹੀਂ ਲੜ ਰਹੇ, ਸਿਆਸਤ ਛੱਡ ਰਹੇ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ 'channel Punjabi' ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।